Praise the Lord ਜੀ।
ਹਾਂ, ਪ੍ਰੇਜ਼ the Lord.
ਜੈ ਮਸੀਹ।
ਆਪਣਾ ਨਾਮ ਦੱਸੋ, ਕਿੱਥੋਂ ਤੁਸੀਂ ਆਏ ਹੋ, ਜ਼ਿਲ੍ਹਾ ਕਿਹੜਾ ਤੁਹਾਨੂੰ, ਆਪਣੀ ਪ੍ਰੋਬਲਮ ਕੀ ਸੀ ਤੇ ਕਿੰਨਾ ਟਾਈਮ ਤੁਹਾਨੂੰ ਚਰਚ ਨਾਲ ਜੁੜਿਆ ਨੂੰ ਹੋ ਗਿਆ?
ਮੇਰਾ ਨਾਮ ਲਛਮਣ ਸਿੰਘ ਆ ਜੀ, ਪਿੰਡ ਮੇਰਾ ਸ਼ੇਖਪੁਰਾ ਜੀ।
ਹਾਂਜੀ।
ਇਹ ਮੇਰੇ ਵਾਈਫ ਜੀ ਆ ਜੀ, ਪਰਮਜੀਤ ਕੌਰ ਜੀ।
ਹਾਂ।
ਤਕਰੀਬਨ ਮੈਨੂੰ 10ਵਾਂ ਸਾਲ ਹੋ ਗਿਆ ਜੀ ਆਪਣੇ ਚਰਚ ਨਾਲ ਜੁੜੇ ਹੋਏ।
10 ਸਾਲ ਹੋ ਗਏ ਤੁਹਾਨੂੰ?
ਹਾਂਜੀ, 10ਵਾਂ ਸਾਲ ਰਨਿੰਗ ਆ ਜੀ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਪਹਿਲਾਂ ਜੀ ਮੈਂ ਫੌਜ ਦੇ ਵਿੱਚ ਰਿਟਾਇਰਮੈਂਟ ਆਇਆ ਸੀ।
ਹਾਂ।
ਦਾਰੂ ਬਹੁਤ ਪੀਂਦਾ ਸੀ ਮੈਂ ਜੀ, ਜਰਦਾ ਵੀ ਲਾਉਂਦਾ ਸੀ।
ਠੀਕ ਹੈ।
ਹਾਂਜੀ।
ਠੀਕ ਹੈ।
ਉਹ ਦਾਰੂ ਦੀ ਵਜ੍ਹਾ ਨਾਲ ਮੇਰੇ ਨਾ ਗੁਰਦਿਆਂ 'ਚ ਪ੍ਰੋਬਲਮ ਆ ਗਈ ਜੀ।
ਠੀਕ ਹੈ।
ਬਿਮਾਰ ਹੋ ਗਿਆ ਜੀ, ਬਹੁਤ ਜ਼ਿਆਦਾ ਬਿਮਾਰ ਹੋ ਗਿਆ ਜੀ ਮੈਂ।
ਗੁਰਦੇ ਨੂੰ ਕੀ ਪ੍ਰੋਬਲਮ ਆ ਗਈ ਸੀਗੀ?
ਡਾਕਟਰਾਂ ਨੇ ਜਵਾਬ ਹੀ ਦਿੱਤਾ ਸੀ, ਡੈਡ ਆ ਬੰਦਾ ਜੀ।
ਵੀ ਗੁਰਦੇ ਤੁਹਾਡੇ ਡੈੱਡ ਨੇ, ਖਤਮ ਹੋ ਚੁੱਕੇ ਨੇ।
ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ।
ਤੁਸੀਂ ਕਿੱਥੇ ਕਿੱਥੇ ਗਏ ਸੀ ਇਲਾਜ ਕਰਾਉਣ ਵਾਸਤੇ?
ਲਾਸਟ PGI Chandigarh ਜੀ, ਮਾ ਅੰਤ ਬਤਾਲਾ ਹਸਪੀਟਲ ਆ ਗੰਗਾ ਨਗਰ ਜੀ।
PGI Chandigarh ਸੀਗਾ। ਠੀਕ ਹੈ। ਤੁਸੀਂ ਕਿੰਨਾ ਚਿਰ ਬਿਮਾਰ ਰਹੇ, ਖੁੱਲ੍ਹ ਕੇ ਦੱਸੋ ਕਿ?
ਤਕਰੀਬਨ 4-5 ਮਹੀਨੇ ਜੀ।
4-5 ਮਹੀਨੇ।
ਹਾਂਜੀ, ਮੇਰਾ weight ਉਸ ਤੋਂ ਪਹਿਲਾਂ ਜੀ 65 ਕਿਲੋ weight ਸੀ ਭਾਰ ਮਤਲਬ, ਤੇ 35-37 ਕਿਲੋ ਰਹਿ ਗਿਆ ਸੀ ਜੀ।
ਹਾਂ ਹਾਂ ਹਾਂ।
ਇੰਨਾ ਮਤਲਬ ਸੀਰੀਅਸ ਕੇਸ ਹੋ ਗਿਆ ਸੀ ਮੇਰਾ ਜੀ।
ਓਕੇ।
ਮਤਲਬ ਮੇਰੇ ਰਿਸ਼ਤੇਦਾਰ ਜਾਂ ਆਂਢ ਗੁਆਂਢ ਦੇ ਲੋਕ ਇਹੀ ਕਹਿੰਦੇ ਹੁੰਦੇ ਸੀਗੇ ਵੀ ਬੰਦਾ ਬਚਦਾ ਨਹੀਂ ਹੈ।
ਬਚਦਾ ਨਹੀਂ ਹੈ।
ਹਾਂਜੀ।
ਠੀਕ ਹੈ।
ਫਿਰ ਉਸ ਤੋਂ ਬਾਅਦ ਜੀ ਮੇਰੇ ਗੁਆਂਢ ਚੋਂ ਕੁਛ ਕਲੀਸਿਆ ਆਉਂਦੀ ਹੈ ਇੱਥੇ ਜੀ, ਉਹ ਮੈਨੂੰ ਲੈ ਕੇ ਆਉਣ ਲੱਗ ਗਏ ਜੀ।
ਹਾਂਜੀ ਹਾਂਜੀ। ਠੀਕ ਹੈ।
ਤੇ ਮੈਨੂੰ ਗੱਡੀ ਦੇ ਵਿੱਚ ਪਾ ਕੇ ਲੈ ਕੇ ਆਇਆ ਕਰਨ ਜੀ, ਤੇ ਪਿਆ ਹੀ ਜਾਇਆ ਕਰਾਂ, ਪਿਆ ਹੀ ਆਇਆ ਕਰਾਂ ਜੀ।
ਹੂੰ ਹੂੰ।
ਮੈਂ ਇਹ ਗਵਾਹੀ ਇਹ ਤਾਂ ਕਲੀਸਿਆ ਨੂੰ ਦੱਸਣਾ ਚਾਹੁੰਦਾ ਜੀ, ਉਸ ਟਾਈਮ ਦੀ ਕਲੀਸਿਆ ਨੂੰ ਪਤਾ ਹੈਗਾ ਮੇਰੇ ਬਾਰੇ।
ਹਾਂ ਹਾਂ ਹਾਂ
ਕੁਛ ਕਲੀਸਿਆ ਨਵੀਂ ਹੋ ਗਈ, ਮੈਨੂੰ ਪ੍ਰਭੂ ਦੇ ਆਤਮਾ ਨੇ ਗਵਾਹੀ ਕੀਤੀ। ਮੈਂ ਪਾਸਟਰ ਜੀ ਨਾਲ ਗੱਲਬਾਤ ਕਰਾਂ ਵੀ ਮੈਂ ਗਵਾਹੀ ਦੇਣੀ ਚਾਹੁੰਦਾ, ਕਿਉਂਕਿ ਨਵੀਂ ਕਲੀਸਿਆ ਨੂੰ ਪਤਾ ਲੱਗ ਜੇ ਮੇਰੇ ਬਾਰੇ ਜੀ ਵੀ ਪ੍ਰਭੂ ਕਿੰਨੀ ਸਮਰੱਥਾ ਹੈ ਪ੍ਰਭੂ 'ਚ।
ਹਾਂ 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 ਹਾਂ।
ਫਿਰ ਉਸ ਤੋਂ ਬਾਅਦ ਮੈਂ ਲਗਾਤਾਰ 5-6 ਬੰਦੀਆਂ ਮਤਲਬ ਸੁਰਤ ਬਗੈਰ ਬਿਲਕੁਲ ਡੈਡ ਹੀ ਸੀ ਕੰਮ ਜੀ।
ਹੂੰ। ਜੀ ਜੀ ਜੀ।
ਫਿਰ 7ਵੀਂ ਬੰਦਗੀ ਆ ਕੇ ਤਕਰੀਬਨ ਮੈਂ ਜੀ ਟਿਫਨ ਪਿਆ ਸੀ ਮੇਰੇ ਕੋਲੇ ਰੋਟੀ ਵਾਲਾ ਜੀ, ਇਹ ਤੁਹਾਡੇ ਤੋਂ ਪ੍ਰਾਰਥਨਾ ਕਰਾਉਣ ਲੱਗ ਗਏ ਜੀ ਮੇਰਾ ਪਰਿਵਾਰ।
ਹੂੰ।
ਤੇ ਮੈਨੂੰ ਉਸ ਟਾਈਮ 'ਤੇ ਭੁੱਖ ਲੱਗੀ ਤੇ ਮੈਂ ਰੋਟੀ ਖਾਣੀ ਸ਼ੁਰੂ ਕਰਤੀ ਜੀ।
ਜਿਸ ਨੂੰ ਲੈ ਕੇ ਆਏ ਸੀ ਚਰਚ ਦੇ ਵਿੱਚ, ਉਦੋਂ ਦੱਸ ਰਹੇ ਸੀ ਕਿ ਉਸਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਸੀ, ਜਦੋਂ ਚੱਕ ਕੇ ਲੈ ਕੇ ਆਏ ਸੀ।
ਹਾਂਜੀ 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 ਹਾਂਜੀ, 9 ਸਾਲਾਂ ਦੀ ਗੱਲ ਆ ਜੀ ਇਹ।
ਹਾਂ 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 ਹਾਂ, ਕਿ ਕੁਛ ਕੁਛ ਮੇਰੇ ਯਾਦ ਹੈ ਗਵਾਹੀ।
ਹਾਂਜੀ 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 ਹਾਂਜੀ।
ਅੱਗੇ ਫਿਰ ਉਸ ਤੋਂ ਬਾਅਦ?
ਬਿਮਾਰ ਹੋ ਕੇ ਵੀ ਦੋ ਕੋਠੀਆਂ ਪਾਈਆਂ ਸੀ ਬੱਚਿਆਂ ਵਾਸਤੇ, ਦੋ ਮੁੰਡੇ ਆਏ, ਉਹ ਵੀ ਕੋਠੀਆਂ ਦਾ ਕੰਮ ਵੀ ਰੁਕ ਗਿਆ ਸੀਗਾ।
ਹਾਂ,
ਗੱਡੀ ਵੀ ਇੱਕ ਨਵੀਂ ਨਿਊ ਵਨ ਗੱਡੀ ਲਈ ਸੀ, ਆਲਟੋ ਗੱਡੀ ਮੈਂ ਜੀ।
ਤੁਹਾਡੀ ਕੋਠੀ ਦਾ ਕੰਮ ਰੁਕ ਗਿਆ ਸੀ, ਪੈਸੇ ਇੱਧਰ ਲੱਗੇ ਸੀ ਸਾਰੇ ਤੁਹਾਡੇ।
ਹਾਂਜੀ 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 ਹਾਂਜੀ
ਤੁਸੀਂ ਜਦੋਂ ਪ੍ਰਾਰਥਨਾ ਨੂੰ ਰਿਸੀਵ ਕਰਦੇ ਰਹੇ, ਵਿਸ਼ਵਾਸ ਕਰਦੇ ਰਹੇ, ਤੇ ਫਿਰ ਤੁਸੀਂ ਪਹਿਲੇ ਦਿਨ ਕਿੰਨੇ ਟਾਈਮ ਬਾਅਦ ਰੋਟੀ ਖਾਧੀ ਸੀ ਉਸ ਦਿਨ?
ਹਾਂਜੀ ਹਾਂਜੀ। ਸੱਤਵੇਂ ਦਿਨ ਜਾ ਕੇ ਜੀ, ਮਤਲਬ ਸੱਤ ਬੰਦੀਆਂ।
ਨਹੀਂ ਨਹੀਂ ਨਹੀਂ, ਕਿੰਨੇ ਟਾਈਮ ਤੋਂ ਰੋਟੀ ਛੱਡੀ ਹੋਈ ਸੀ?
ਤਕਰੀਬਨ 2.5 ਮਹੀਨੇ ਜੀ।
2.5 ਮਹੀਨੇ ਤੋਂ ਰੋਟੀ ਛੱਡੀ ਹੋਈ ਸੀ।
ਹਾਂਜੀ ਹਾਂਜੀ ਹਾਂਜੀ
7 ਬੰਦਗੀਆਂ ਆ ਕੇ ਤੁਸੀਂ ਰੋਟੀ ਖਾਣੀ ਸ਼ੁਰੂ ਕਰ ਦਿੱਤੀ ਸੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਕਿਵੇਂ ਕਿਵੇਂ ਚੰਗੇ ਹੁੰਦੇ ਗਏ ਤੁਸੀਂ?
ਉਸ ਤੋਂ ਬਾਅਦ ਜੀ ਆਏ ਸੰਡੇ ਆਉਂਦੇ ਰਹੇ ਜੀ, ਪ੍ਰਭੂ ਦਾ ਆਤਮਾ ਕੰਮ ਕਰਦਾ ਰਿਹਾ ਜੀ।
ਹਾਂ,
ਬਿਲਕੁਲ ਠੀਕ ਹੋ ਗਿਆ ਕੰਮ, ਗੱਡੀ ਲੈਣ ਤੇ ਜ਼ਿੰਦਗੀ ਦੀ ਗੱਡੀ ਲੈਣ ਤੇ ਚੜ੍ਹਾਤੀ ਰੱਬ ਨੇ ਜੀ।
ਉਸ ਤੋਂ ਬਾਅਦ ਠੀਕ ਹੋ ਗਏ ਤੁਸੀਂ, ਤੁਹਾਡੀਆਂ ਦਵਾਈਆਂ ਬੰਦ ਹੋ ਗਈਆਂ।
ਹਾਂਜੀ ਬਿਲਕੁਲ ਜੀ ਬਿਲਕੁਲ।
ਜੋ ਡਾਕਟਰ ਬੋਲਦੇ ਸੀ ਗੁਰਦੇ ਤੁਹਾਡੇ ਖਤਮ ਨੇ, ਗੁਰਦੇ ਨਵੇਂ ਪੈ ਗਏ।
ਨਵੇਂ ਪੈ ਗਏ, ਪਰਮੇਸ਼ਰ ਨੇ ਪਾਤੇ ਨਵੇਂ ਜੀ।
ਪਰਮੇਸ਼ਵਰ ਨੇ ਨਵੇਂ ਪਾਤੇ। ਤੁਹਾਡਾ ਕੋਈ ਆਪਰੇਸ਼ਨ ਤਾਂ ਨਹੀਂ ਕੀਤਾ ਗਿਆ ਕੋਈ ਇੱਥੋਂ?
ਨਹੀਂ ਨਹੀਂ ਜੀ, ਨਹੀਂ ਨਹੀਂ, ਕੋਈ ਪੈਸਾ ਨਹੀਂ ਲਿਆ, ਕੋਈ ਟੀਕਾ ਨਹੀਂ ਲੱਗਿਆ ਇੱਥੇ, ਕੋਈ ਪੈਸਾ ਦਿੱਤਾ ਨਹੀਂ ਕਿਸੇ ਨੂੰ ਜੀ, ਬਿਲਕੁਲ ਫ੍ਰੀ ਹੋਇਆ ਕੰਮ ਜੀ।
10 ਸਾਲ ਤੋਂ, ਹੁਣ ਤੁਹਾਨੂੰ 10 ਸਾਲ ਹੋ ਗਏ, ਉਦੋਂ ਮੁੜ ਕੇ ਤੁਹਾਨੂੰ ਗੁਰਦਿਆਂ ਦੀ ਪ੍ਰੋਬਲਮ ਨਹੀਂ ਆਈ।
ਹਾਂਜੀ ਹਾਂਜੀ, ਨਹੀਂ ਆਈ ਜੀ।
ਤਾਰੀਫ ਕਰੋ ਜ਼ੋਰ ਸੇ, ਇਹ ਤਾਰੀਫ ਛੋਟੀ ਹੈ ਤੁਹਾਡੀ, ਜ਼ੋਰ ਸੇ ਤਾਰੀਫ ਕਰੋ। ਹੁਣ ਉਸ ਤੋਂ ਬਾਅਦ ਤੁਹਾਡਾ ਕੋਠੀਆਂ ਦਾ ਕੰਮ ਰੁਕ ਗਿਆ ਸੀ, ਉਹ ਵੀ ਕੋਠੀ ਬਣ ਗਈ ਤੁਹਾਡੀ।
ਹਾਂਜੀ, ਕੰਪਲੀਟ ਲੱਗ ਗਿਆ ਜੀ, ਪੱਥਰ ਲੱਗ ਗਿਆ, ਰਗੜਾਈ ਵਾਲਾ ਪੱਥਰ ਲੱਗਿਆ ਜੀ, ਮਹਿੰਗਾ ਪੱਥਰ।
ਗੱਡੀਆਂ ਪਰਮੇਸ਼ਰ ਨੇ ਦੁਬਾਰਾ ਦਿੱਤੀ ਸੀ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਪਰਮੇਸ਼ਰ ਨੇ ਦੁਬਾਰਾ ਜੀ।
ਅੱਜ ਤੁਸੀਂ ਬਹੁਤ ਖੁਸ਼ ਹੋ, ਤੁਸੀਂ ਬਹੁਤ ਬਲੈਸ ਹੋ,
ਹਾਂਜੀ ਹਾਂਜੀ ਹਾਂਜੀ। ਗੱਡੀ ਵੀ ਦੁਬਾਰਾ ਦਵਾਤੀ ਪ੍ਰਭੂ ਨੇ, ਦੁਬਾਰਾ ਜੌਬ ਵੀ ਦਿੱਤੀ ਹੈ ਜੀ।
ਦੁਬਾਰਾ ਜੌਬ ਦਿੱਤੀ ਹੈ।
ਹਾਂਜੀ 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 ਹਾਂਜੀ
ਓ thank you ਜੀਸਸ, ਹਾਲੇਲੂਇਆ. ਇੱਕ ਸੁਣੋ, ਇਹ 10 ਸਾਲ ਦੀ ਪ੍ਰੋਬਲਮ ਲਾ ਲਓ ਵੀ ਅੱਜ ਤੱਕ ਉਹ ਪ੍ਰੋਬਲਮ ਨਹੀਂ ਆਈ ਦੁਬਾਰਾ। ਕਿਉਂ ਨਹੀਂ ਆਈ ਪਤਾ ਹੈ? ਇਹ ਬੰਦਾ ਇੱਕ ਥਾਵੇਂ ਖੜਿਆ ਹੋਇਆ, ਬੋਲੋ ਕੀ ਹੋਇਆ? ਉਹ ਤਾਂ ਉੱਚਾ ਉਠਾਓ ਹੱਥ, ਕੀ ਗਏ ਇੱਕ ਥਾਂ ਤੇ। ਇਹਨਾਂ ਨੇ ਕਿਸੇ ਦਾ ਪ੍ਰੋਗਰਾਮ ਨਹੀਂ ਦੇਖਣਾ, ਇਹਨਾਂ ਨੇ ਕਿਸੇ ਦੀ ਮੀਟਿੰਗ 'ਚ ਨਹੀਂ ਜਾਣਾ, ਕਿਸੇ ਦੇ ਬੰਦਗੀ 'ਚ ਜਾਣਾ, ਨਾ ਇਹਨਾਂ ਦੇ ਘਰੇ ਕੋਈ ਕਿਸੇ ਨੇ ਆਉਣਾ ਪਾਸਟਰ ਨੇ। ਇਸ ਇੱਥੇ ਹਰ ਸੰਡੇ ਆਉਂਦੇ ਆ, ਕਦੇ ਗਿਲਾ ਨਹੀਂ ਕੀਤਾ ਇਹਨਾਂ ਨੇ ਵੀ ਪਾਸਟਰ ਸਾਨੂੰ ਮਿਲੇ ਨਹੀਂ, ਨਾ ਹੀ ਇਹ ਗਿਲਾ ਕੀਤਾ ਵੀ ਸਾਡੇ, ਮੈਨੂੰ ਲੱਗਦਾ 10 ਸਾਲਾਂ ਦੇ ਵਿੱਚ ਤੁਹਾਡੇ ਘਰੇ ਮਤਲਬ 10 ਕੁ ਵਾਰੀ ਮਸਾਂ ਗਏ ਹੋਵਾਂਗੇ ਅਸੀਂ, 10 ਕੁ ਵਾਰੀ ਮਸਾਂ ਗਏ ਹੋਵਾਂਗੇ, ਨਾ ਹੀ ਸਪੈਸ਼ਲ ਕਦੇ ਆਪਾਂ ਮਿਲੇ ਇੱਦਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ। ਨਹੀਂ ਜੀ ਨਹੀਂ ਜੀ।
ਤਾਰੀਫ ਕਰੋ ਇਸ ਗਵਾਹੀ ਲਈ, ਜ਼ੋਰ ਸੇ ਤਾਰੀਫ ਕਰੋ। ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜੋ ਲੋਕ ਬੈਠੇ ਆ ਪ੍ਰੋਬਲਮ?
ਮੈਂ ਦੁਖੀ ਬਿਮਾਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ PGI ਦੇ ਡਾਕਟਰ ਤੁਹਾਨੂੰ ਅਗਰ ਜਵਾਬ ਵੀ ਦੇ ਗਏ ਤੇ ਇਹ ਮੇਰੀ ਚਰਚ ਆ ਗਈ, ਗੁਰਪਿਆਰ ਹੀਰੋ ਮਿਨਿਸਟਰੀ, ਇੱਥੇ ਆਓ, ਜਿਸ਼ੂ ਰਾਜਾ ਇੱਥੇ ਬੈਠਾ ਗਾ, ਸਭ ਤੋਂ ਵੱਡਾ ਡਾਕਟਰ ਉਹੀ ਹੈ।
ਹਾਲੇਲੂਇਆ, ਤਾਰੀਫ ਕਰੋ ਜ਼ੋਰ ਸੇ, ਜ਼ੋਰ ਸੇ।
ਹਾਂਜੀ। ਮੈਂ ਪ੍ਰਭੂ ਮੂਹਰੇ ਇਹੀ ਅਰਦਾਸ ਬੇਨਤੀ ਕਰਦਾ ਵੀ ਇਸ ਮੇਰੀ ਮਿਨਿਸਟਰੀ ਨੂੰ, ਗੁਰਪਿਆਰ ਹੀਰੋ ਮਿਨਿਸਟਰੀ ਨੂੰ ਉੱਚਾ, ਬਹੁਤ ਜ਼ਿਆਦਾ ਉੱਚਾ ਲੈ ਕੇ ਜਾਵੇ।
ਆਮੀਨ, ਆਮੀਨ।
ਹਾਂਜੀ ਹਾਂਜੀ।
ਉੱਚਾ ਬੋਲੋ ਆਮੀਨ।
ਆਮੀਨ ਆਮੀਨ।
ਹਾਲੇਲੂਇਆ, ਤਾਰੀਫ ਕਰੋ। God bless you ਜੀ।
ਇੱਕ ਮੇਰੀ ਬੇਨਤੀ ਹੋਰ ਆ ਜੀ, ਤੁਸੀਂ ਮੇਰੀ ਇਹ ਕਲਿੱਪ ਜੀ ਪਲੀਜ਼ ਕਿਰਪਾ ਕਰਕੇ YouTube, Facebook ਤੇ ਜ਼ਰੂਰ ਪਾਓ ਜੀ।
ਹਾਂ, ਮੈਂ ਕੱਟ ਕੇ ਪਾਉਂਗਾ।
ਹਾਂਜੀ, ਜ਼ਰੂਰ ਪਾਇਓ। ਇੱਕ ਸਰ ਆਪਣੀ ਵੱਡੀ ਕੋਈ ਬੰਦਗੀ ਆਉਂਦੀ ਆਪਣੀ, ਪੋਸਟਰਸ ਪਾਉਣੇ ਹੋਗੇ, ਉਹਦੇ ਤੇ ਪਿੱਕ ਜ਼ਰੂਰ ਲਵਾਇਓ ਮੇਰੀ।
ਓਕੇ ਓਕੇ, ਠੀਕ ਹੈ, ਠੀਕ।
ਹਾਂਜੀ ਹਾਂਜੀ।
God bless you. ਤਾਰੀਫ ਕਰੋ ਪਰਮੇਸ਼ਰ ਦੀ। ਦੇਖੋ, ਇਹ ਕਹਿੰਦਾ ਵੀ ਭਾਈ ਫੌਜੀ ਸਾਹਿਬ ਕਹਿ ਰਹੇ ਨੇ, ਕਹਿੰਦੇ ਵੀ ਮੇਰੀ ਗਵਾਹੀ ਸਪੈਸ਼ਲ YouTube ਦੇ ਉੱਪਰ ਪਾਉਣੀ ਆ।
ਹਾਂਜੀ ਹਾਂਜੀ।
ਤੇ ਜਿਹੜੇ ਪੋਸਟਰ ਛਪਾਓਗੇ, ਮੀਟਿੰਗ ਕਰੋਗੇ, ਉਹ ਤੇ ਮੇਰੀ ਫੋਟੋ ਲਵਾਉਣੀ ਆ।
ਬਿਲਕੁਲ ਜੀ, ਬਿਲਕੁਲ।
ਅੱਜ ਲੋਕਾਂ 'ਚ ਬਹੁਤ ਕਮੀ ਆ। ਲੋਕ ਚੋਰੀਓਂ ਚਰਚ ਆਉਂਦੇ ਨੇ, ਚੰਗਿਆਈ ਲੈਣ ਤੋਂ ਬਾਅਦ ਉਹ ਗਵਾਹੀ ਨਹੀਂ ਦਿੰਦੇ ਤੇ ਉਹ ਦੱਸਣਾ ਨਹੀਂ ਚਾਹੁੰਦੇ, ਆਪਣੀ ਗਵਾਹੀ ਨਹੀਂ ਪਾਉਣਾ ਚਾਹੁੰਦੇ YouTube ਦੇ ਉੱਪਰ। ਤੁਹਾਡੇ ਸਾਹਮਣੇ ਆ। ਕਿਉਂਕਿ ਇਹਨਾਂ ਨੇ ਕਿਉਂ ਕਿਹਾ? ਕਿਉਂਕਿ ਜੀਵਨ ਮੌਤ ਇਹਨਾਂ ਨੇ ਵੇਖੀ ਆ, ਇਹਨਾਂ ਨੇ ਯੀਸ਼ੂ ਨੂੰ ਵੇਖਿਆ, ਸੱਚਾਈ ਨੂੰ ਵੇਖਿਆ। ਵਚਨ 'ਚ ਲਿਖਿਆ, ਸੱਚਾਈ ਨੂੰ ਜਾਣੋਗੇ, ਸੱਚਾਈ ਤੁਹਾਨੂੰ ਕੀ ਕਰੇਗੀ? ਆਜ਼ਾਦ ਕਰੇਗੀ। ਆਮੀਨ। ਇਸ ਵੱਡੀ ਗਵਾਹੀ ਲਈ ਜ਼ੋਰ ਸੇ ਤਾਰੀਫ ਕਰੋ। ਠੀਕ ਹੈ।
ਕਿਉਂਕਿ ਜਦੋਂ ਬੰਦਾ ਖੁਦ ਬਿਮਾਰ ਹੁੰਦਾ ਤੇ ਉਦੋਂ ਰਿਸ਼ਤੇਦਾਰ, ਯਾਰ ਦੋਸਤ ਕੋਈ ਨਹੀਂ ਖੜਦਾ ਜੀ। ਉਦੋਂ ਯਿਸੂ ਬਾਂਹ ਫੜਦਾ ਜੀ।
ਹਾਂ, ਬਿਲਕੁਲ, ਯੈਸ ਯੈਸ।
ਮੇਰੀ ਬਾਂਹ ਫੜੀ ਹੈ ਜੀ।
ਓਕੇ ਓਕੇ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ, ਬੋਲਣਾ ਚਾਹੁੰਦੇ ਹੋ ਦੋ ਸ਼ਬਦ? ਹਾਂ ਹਾਂ, ਦੱਸੋ ਤੁਸੀਂ ਵੀ।
ਜੈ ਮਸੀਹ ਦੀ ਪਾਪਾ ਜੀ।
ਹਾਂ ਜੀ ਜੀ, ਜੈ ਮਸੀਹ ਕੀ।
ਇੱਕ ਜੀ ਮੇਰੇ ਛੋਟੇ ਬੇਟੇ ਨੂੰ ਜਨਮ ਤੋਂ ਹੀ ਸੀਗੀ ਆਪਣਾ ਬੱਖੀਆਂ ਵਾਲਾ ਹੁੰਦਾ ਸੀ।
ਹਾਂ ਹਾਂ।
ਫੋੜੇ ਵੀ ਬਹੁਤ ਜ਼ਿਆਦਾ ਸੀ ਤੇ ਅਸੀਂ ਕੱਪੜੇ ਵੀ ਨਹੀਂ ਪਾ ਸਕਦੇ ਸੀ ਉਹਦੇ।
ਬੱਚੇ ਦੇ?
ਬੱਚੇ ਦੇ ਜੀ।
ਹਾਂ।
ਉਹ ਤਕਰੀਬਨ ਉਦੋਂ 5 ਕੁ ਮਹੀਨਿਆਂ ਦਾ ਹੀ ਸੀਗਾ। ਤੇ ਉਸ ਤੋਂ ਬਾਅਦ ਹੁਣ ਮੇਰਾ ਬੇਟਾ ਉਹ 17 ਵਰਿਆਂ ਦਾ ਹੋ ਗਿਆ। ਤੇ ਕੋਈ ਫੋੜਾ ਨਹੀਂ, ਕੋਈ ਫੁੰਸੀ ਨਹੀਂ, ਨਾ ਕੋਈ ਉਹਨੂੰ ਕੋਈ ਬੱਖੀਆਂ ਵਾਲਾ ਹੈ।
ਡਬਲ ਚੰਗਿਆਈ ਦਿੱਤੀ ਹੈ ਪਰਮੇਸ਼ਵਰ ਨੇ।
ਹਾਂਜੀ।
ਓ ਜੀਸਸ, ਤਾਰੀਫ ਕਰੋ ਜ਼ੋਰ ਸੇ।
ਤੇ ਇੱਕ ਜੀ ਇਹਨਾਂ ਨੂੰ ਜਦੋਂ ਵੀ ਇਹ ਬਿਮਾਰ ਸੀ ਨਾ, ਅਸੀਂ ਜੇ ਪਾਣੀ ਵੀ ਫੜਾ ਦਿੰਦੇ ਸੀ, ਘੁੱਟ ਮੂੰਹ 'ਚ ਲੈ ਕੇ ਬਸ ਬੈਠੇ ਰਹਿੰਦੇ ਸੀ, ਲੰਘਾਉਣ ਦਾ ਪਤਾ ਨਹੀਂ ਸੀ ਇਹਨਾਂ ਨੂੰ।
ਲੰਘਦੇ ਨਹੀਂ ਸੀ ਬਿਲਕੁਲ ਵੀ।
ਹਾਂਜੀ, ਤੇ ਬਾਕੀ ਇਹ ਸਾਨੂੰ ਕਹਿੰਦੇ ਹੁੰਦੇ ਸੀ ਵੀ ਮੈਂ ਤਾਂ ਤੁਹਾਨੂੰ ਜਾਣਦਾ ਨਹੀਂ, ਤੁਸੀਂ ਕੌਣ ਆ।
ਅੱਜ ਕੇ ਪਛਾਣ ਨੂੰ ਹਟ ਗਏ ਸੀਗੇ।
ਪਛਾਣ ਨੂੰ ਹਟ ਗਏ ਸੀ, ਲਕਵਾ ਵੀ ਸੀ ਜੀ ਇਹਨਾਂ ਨੂੰ।
ਕੋਮਾ ਵਾਲਾ ਟਾਈਮ ਹੋ ਗਿਆ ਸੀ, ਜਿਵੇਂ ਕੋਮਾ 'ਚ ਹੋ ਜਾਂਦਾ ਬੰਦਾ ਜੀ, ਭੁੱਲ ਜਾਂਦਾ ਮਤਲਬ ਜੀ।
ਕੋਮਾ ਵਾਲਾ ਸਿਸਟਮ ਹੋ ਗਿਆ ਸੀ।
ਰਿਸ਼ਤੇਦਾਰ ਆਉਂਦੇ ਸੀ, ਆਂਢ ਗੁਆਂਢ ਆਉਂਦੇ ਸੀ। ਮੇਰੇ ਪਿੰਡ ਦੇ ਇੱਥੇ ਕਲੀਸਿਆ ਆਈ ਹੋਈ ਆ, ਪਤਾ ਪੁੱਛ ਲਓ ਉਹਨਾਂ ਨੂੰ ਜੀ। ਬਿਲਕੁਲ ਬਿਲਕੁਲ ਸੱਚਾਈ ਹੈ ਜੀ ਇਹ ਗੱਲ ਇਹ।
ਜੀ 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 ਜੀ।
ਬਿਲਕੁਲ 100% ਸੱਚਾਈ ਹੈ।
ਧੰਨਵਾਦ ਹੈ ਖੁਦਾ ਦਾ, ਤਾਰੀਫ ਕਰੋ ਜ਼ੋਰ ਸੇ। ਓਕੇ, ਤੁਸੀਂ ਇੱਕ ਹੋਰ ਦਿਨ ਆ ਕੇ ਮੇਰੇ ਨਾਲ ਬੈਠੇ ਹੋ ਤੁਸੀਂ, ਆਪਾਂ ਫਿਰ ਬੋਲ ਕੇ ਵਧੀਆ ਤਰੀਕੇ ਨਾਲ ਬੈਠਾਂਗੇ। ਆਪਾਂ ਕਿੱਥੋਂ ਕਿੱਥੋਂ ਦਵਾਈਆਂ ਲਈਆਂ, ਸਾਰੀਆਂ ਆਪਾਂ ਸ਼ੇਅਰ ਕਰਕੇ ਇੱਕ ਉਹ YouTube ਦੇ ਉੱਪਰ ਸਪੈਸ਼ਲ ਪਾਵਾਂਗੇ, ਇਹ ਵੀ ਪਾਵਾਂਗੇ, ਇੱਕ ਉਹ ਵੀ ਪਾਵਾਂਗੇ ਆਪਾਂ। ਹਾਂ ਹਾਂ, ਠੀਕ ਹੋ ਤੁਸੀਂ? ਖੁਸ਼ ਹੋ?
ਹਾਂਜੀ ਹਾਂਜੀ।
ਤਾਰੀਫ ਕਰੋ, ਜ਼ੋਰ ਸੇ ਤਾਰੀਫ ਕਰੋ।